ਅੱਜ ਵੀ ਅਰਬਪਤੀਆਂ ਦੀ ਸੂਚੀ ਨੂੰ ਲੈ ਕੇ ਉਤਰਾਵ ਚੜ੍ਹਾਵ ਜਿਹੜੇ ਆ ਉਹ ਜਾਰੀ ਨੇ। ਜੈਫ ਬੇਜੋਸ ਇੱਕ ਵਾਰ ਫਿਰ ਦੁਨੀਆ ਦੇ ਸਭ ਤੋਂ ਜਿਹੜੇ ਅਮੀਰ ਵਿਅਕਤੀ ਆ ਉਹ ਬਣ ਗਏ ਹਨ। ਉਸਨੇ ਐਲੋਨ ਮਸਕ ਨੂੰ ਹਰਾ ਕੇ ਪਹਿਲਾ ਸਥਾਨ ਹਾਸਲ ਕੀਤਾ ਹੈ ਤੇ ਉਸ ਦੇ ਨਾਲ ਹੀ ਰਿਲਾਇੰਸ ਦੇ ਚੇਅਰਮੈਨ ਮੁਕੇਸ਼ ਅੰਬਾਨੀ ਹੁਣ ਅਡਾਨੀ ਗਰੁੱਪ ਦੇ ਮਾਲਕ ਗੌਤਮ ਅਡਾਨੀ ਨੂੰ ਵੀ ਪਿੱਛੇ ਛੱਡ ਕੇ 11ਵੇਂ ਸਥਾਨ ਤੇ ਪਹੁੰਚ ਗਏ ਨੇ। ਜੇਨਸਨ ਹੁਆਂਗ ਵੀ ਉਸ ਦੇ ਪਿੱਛੇ ਹੈ। ਹਾਲਾਂਕਿ ਹੁਆਂਗ ਅਤੇ ਅਡਾਨੀ ਇਸ ਸਾਲ ਦੀ ਕਮਾਈ ਦੇ ਵਿੱਚ ਮੁਕੇਸ਼ ਅੰਬਾਨੀ ਤੋਂ ਜਿਹੜਾ ਉਹ ਅੱਗੇ ਹਨ। ਐਮਾਜ਼ਨ ਦੇ ਸਾਬਕਾ ਸੀਈਓ ਜੇਫ ਬੇਜੋਸ ਹੁਣ ਦੀ ਜਿਹੜੀ ਤਾਜ਼ਾ ਰੈਂਕਿੰਗ ਹੈ, ਉਹਦੇ ਵਿੱਚ ਦੁਨੀਆ ਦੇ ਸਭ ਤੋਂ ਅਮੀਰ ਵਿਅਕਤੀ ਨੇ ਤੇ ਟੇਸਲਾ ਦੇ ਸੀਈਓ ਐਲੋਨ ਮਸਕ ਦੂਜੇ ਸਥਾਨ ਤੇ ਖਿਸਕ ਗਏ ਨੇ। ਬਰਨਾਰਡ ਅਰਨੋਲਟ 200 ਅਰਬ ਕਲੱਬ ਤੋਂ ਜਿਹੜਾ ਉਹ ਬਾਹਰ ਨੇ ਤੇ ਜੈਫ ਬੇਜੋਸ ਦੀ ਸੰਪਤੀ ਵੀਰਵਾਰ ਨੂੰ 3.97 ਅਰਬ ਡਾਲਰ ਦਾ ਜਿਹੜਾ ਉਹਦੇ ਵਿੱਚ ਵਾਧਾ ਹੋਇਆ ਅਤੇ ਉਹਨਾਂ ਦੀ ਕੁੱਲ ਸੰਪਤੀ ਹੁਣ 220 ਅਰਬ ਡਾਲਰ ਹੈ। ਇਸ ਦੇ ਮੁਕਾਬਲੇ ਐਲੋਨ ਮਸਕ ਦੀ ਜਿਹੜੀ ਦੌਲਤ ਹੈ, ਉਹਦੇ ਵਿੱਚ ਸਿਰਫ 751 ਮਿਲੀਅਨ ਡਾਲਰ ਦਾ ਜਿਹੜਾ ਉਹ ਵਾਧਾ ਹੋਇਆ ਅਤੇ ਉਸ ਦੀ ਕੁੱਲ ਜਾਇਦਾਦ ਜਿਹੜੀ ਉਹ 217 ਬਿਲੀਅਨ ਡਾਲਰ ਹੈ ਜਿਹੜੀ ਉਹ ਹੋ ਗਈ ਹੈ। ਬਰਨਾਲਡ ਦੀ ਸੰਪਤੀ ਵੀਰਵਾਰ ਨੂੰ 2.49 ਅਰਬ ਡਾਲਰ ਘਟ ਕੇ 199 ਅਰਬ ਡਾਲਰ ਰਹਿ ਗਈ ਅਤੇ ਇਹ ਫਰਾਂਸੀਸੀ ਅਰਬਪਤੀ, ਜੋ ਇਸ ਸਮੇਂ ਦੁਨੀਆ ਦੇ ਸਭ ਤੋਂ ਅਮੀਰ ਲੋਕਾਂ ਦੀ ਸੂਚੀ ਦੇ ਵਿੱਚ ਤੀਜੇ ਨੰਬਰ ਤੇ ਹੈ ਅਤੇ ਕੁਝ ਮਹੀਨੇ ਪਹਿਲਾਂ ਸਭ ਤੋਂ ਅਮੀਰ ਵਿਅਕਤੀ ਸੀ। ਚੌਥੇ ਨੰਬਰ ਤੇ ਮੈਟਾ ਦੇ ਸੀਈਓ ਮਾਰਕ ਜ਼ਕਰਬਰਗ ਹਨ ਅਤੇ ਜ਼ੁਕਰਬਰਗ ਦੀ ਜਿਹੜੀ ਕੁੱਲ ਜਾਇਦਾਦ ਹੈ ਉਹ ਜਿਸਨੇ ਕਿ ਵੀਰਵਾਰ ਨੂੰ 2.22 ਅਰਬ ਡਾਲਰ ਦੀ ਜਿਹੜੀ ਉਹਨੇ ਕਮਾਈ ਕੀਤੀ ਹੈ ਅਤੇ 185 ਅਰਬ ਡਾਲਰ ਤੱਕ ਜਿਹੜਾ ਉਹ ਪਹੁੰਚ ਗਿਆ। ਏਸ਼ੀਆ ਦੇ ਸਭ ਤੋਂ ਅਮੀਰ ਵਿਅਕਤੀ ਮੁਕੇਸ਼ ਅੰਬਾਨੀ ਇਸ ਰੈਂਕਿੰਗ ਦੇ ਵਿੱਚ ਆਪਣੇ ਹਮਵਤਨ ਗੌਤਮ ਅਡਾਨੀ ਤੋਂ ਕਾਫੀ ਉੱਪਰ ਪਹੁੰਚ ਗਏ ਨੇ। ਰਿਲਾਇੰਸ ਇੰਡਸਟਰੀਜ਼ ਦੇ ਸ਼ੇਅਰ ਪਿਛਲੇ 3 ਦਿਨਾਂ ਤੋਂ ਜਿਹੜਾ ਉਹ ਵੱਧ ਰਹੇ ਹਨ ਅਤੇ ਹੁਣ ਉਹ 116 ਅਰਬ ਡਾਲਰ ਦੀ ਜਿਹੜੀ ਕੁੱਲ ਜਾਇਦਾਦ ਹੈ, ਉਹਦੇ ਨਾਲ ਅਡਾਨੀ ਤੋਂ ਤਿੰਨ ਸਥਾਨ ਉੱਪਰ 11ਵੇਂ ਸਥਾਨ ਤੇ ਹਨ। ਅਡਾਨੀ 105 ਅਰਬ ਡਾਲਰ ਦੇ ਨਾਲ 14ਵੇਂ ਸਥਾਨ ਤੇ ਨੇ ਤੇ ਇੰਨਾ ਹੀ ਨਹੀਂ, ਅੰਬਾਨੀ ਇਸ ਦੇ ਨਾਲ ਦੁਨੀਆ ਦੇ ਸਭ ਤੋਂ ਜ਼ਿਆਦਾ ਕਮਾਈ ਕਰਨ ਵਾਲੇ ਜੇਨਸਨ ਹੁਆਂਗ ਤੋਂ ਵੀ ਦੋ ਸਥਾਨ ਉੱਪਰ ਹਨ। ਹੁਆਂਗ 109 ਅਰਬ ਡਾਲਰ ਦੇ ਨਾਲ ਜਿਹੜਾ ਉਹ 13ਵੇਂ ਸਥਾਨ ਤੇ ਹਨ। ਹੁਣ ਤੁਹਾਨੂੰ ਦੱਸਦੇ ਹਾਂ ਇਸ ਚੋਟੀ ਦੇ 10 ਸਭ ਤੋਂ ਵੱਧ ਕਮਾਈ ਕਰਨ ਵਾਲੇ ਅਮੀਰ ਲੋਕ। ਨੰਬਰ 1, ਜੇਨਸਨ ਹੁਆਂਗ, 64.8 ਅਰਬ ਡਾਲਰ। ਮਾਰਕ ਜ਼ੁਕਰਬਰਗ, 56.5 ਅਰਬ ਡਾਲਰ। ਜੈਫ ਬੇਜੋਸ, 42.7 ਅਰਬ ਡਾਲਰ। ਲੈਰੀ ਪੇਜ, 37.7 ਅਰਬ ਡਾਲਰ। ਮਾਈਕਲ ਡੇਲ, 35.6 ਅਰਬ ਡਾਲਰ। ਸਰਗੇਈ ਬ੍ਰਿਨ, 34.4 ਅਰਬ ਡਾਲਰ। ਲੈਰੀ ਐਲੀਸਨ, 30.2 ਅਰਬ ਡਾਲਰ। ਸਟੀਵ ਬਾਲਮਰ, 25.2 ਅਰਬ ਡਾਲਰ। ਗੌਤਮ ਅਡਾਨੀ, 21 ਅਰਬ ਡਾਲਰ ਤੇ ਮੁਕੇਸ਼ ਅੰਬਾਨੀ, 19.9 ਅਰਬ ਡਾਲਰ।